Ranjeet study tag ਉੱਪਰ ਸਵਾਗਤ ਹੈ ਜੀ ਸਾਰਿਆਂ ਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਰਾਸ਼ਨ ਕਾਰਡ ਬਾਰੇ, ਕਿਹੜੀ ਅਪਡੇਟ ਹੈ ਜਿਹੜੀ ਆਈ ਹੈ, ਕਿੱਥੇ ਹੋ ਰਹੀ ਹੈ KYC ਤੇ ਕਿਵੇਂ ਤੁਸੀਂ ਜਿਹੜੇ ਨਵੇਂ ਰਾਸ਼ਨ ਕਾਰਡ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਹੀ ਆਪਾਂ ਜਾਣਕਾਰੀ ਦੇ ਦਈਏ ਕਿ ਜਿਹੜੀ KYC ਆ, ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਬਣੇ ਹੋਏ ਨੇ, ਉਹਨਾਂ ਦੀ ਜਿਹੜੀ KYC ਆ ਉਹ ਹੋ ਰਹੀ ਆ। ਉਹ KYC ਅੰਗੂਠਾ ਲੱਗ ਕੇ ਹੋ ਰਹੀ ਹੈ। ਤੁਹਾਡਾ ਆਧਾਰ ਕਾਰਡ ਲਿਆ ਜਾਂਦਾ ਤੁਹਾਡੇ ਤੋਂ, ਫਿਰ ਤੁਹਾਡਾ ਅੰਗੂਠਾ ਲੱਗ ਕੇ ਤੁਹਾਡੀ KYC ਜਿਹੜੀ ਕੰਪਲੀਟ ਹੁੰਦੀ ਆ। ਜਿੱਦਾਂ ਤੁਸੀਂ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੋ ਤਾਂ ਚਾਰਾਂ ਮੈਂਬਰਾਂ ਦੀ ਉਹ ਅੰਗੂਠਾ ਲੱਗ ਕੇ ਤੁਹਾਡਾ ਮਸ਼ੀਨ ਦੇ ਉੱਪਰ, ਫਿਰ ਤੁਹਾਡੀ KYC ਹੋਣੀ ਆ ਆਧਾਰ ਕਾਰਡ ਨਾਲ। ਅਗਰ ਤੁਹਾਡਾ ਕੋਈ ਮੈਂਬਰ ਬਾਹਰ ਰਹਿੰਦਾ ਜਾਂ ਕੋਈ ਸ਼ਹਿਰ 'ਚ ਰਹਿੰਦਾ ਗਾ, ਤਾਂ ਉਹਨਾਂ ਦੀ KYC ਨਹੀਂ ਹੋਣੀ, ਕਿਉਂਕਿ ਇਹ ਉੱਥੇ ਬੁਲਾ ਕੇ ਤੁਹਾਡਾ ਅੰਗੂਠਾ ਲਗਾ ਕੇ ਫਿਰ ਤੁਹਾਡੀ ਜਿਹੜੀ KYC complete ਕਰਦੇ ਨੇ। ਹਾਂਜੀ, ਇਹ ਜਿਹੜੀ KYC ਹੋ ਰਹੀ ਹੈ, ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹੀਏ ਤਾਂ ਇਹ ਜਿਹੜੀ ਪੜਤਾਲ ਸਰਕਾਰ ਕਰ ਰਹੀ ਹੈ ਤਾਂ ਇਸ ਚੀਜ਼ ਨੂੰ ਲੈ ਕੇ ਆ ਕਿ ਕਈ ਲੋਕ ਕੀ ਹੁੰਦੇ ਨੇ, ਆਪਣਾ ਜਿਹੜਾ ਰਾਸ਼ਨ ਕਾਰਡ ਬਣਾ ਲੈਂਦੇ ਨੇ, ਪਰ ਉਹ ਰਹਿ ਕਿਤੇ ਹੋਰ ਰਹੇ ਹੁੰਦੇ ਨੇ, ਤਾਂ ਇਸ ਤਰ੍ਹਾਂ ਉਹ ਰਾਸ਼ਨ ਲੈ ਰਹੇ ਹੁੰਦੇ ਨੇ। ਇਸ ਕਰਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾ ਰਹੀ ਹੈ ਕਿ ਕਿੱਥੇ ਕਿੱਥੇ ਰਾਸ਼ਨ ਲਿਆ ਜਾ ਰਿਹਾ। ਜਿਹੜੇ ਬੰਦੇ ਮੌਜੂਦ ਨੇ, ਮਤਲਬ ਮੌਜੂਦਾ ਪਿੰਡ 'ਚ ਹੈ, ਸ਼ਹਿਰ 'ਚ ਹੈ, ਤਾਂ ਉਹਨਾਂ ਦੇ ਜਿਹੜੀ KYC ਹੋ ਜਾਣੀ ਆ, ਬਾਕੀ ਦੇ ਜਿਹੜੇ ਕਾਰਡ ਆ ਉਹ ਕੱਟ ਦਿੱਤੇ ਜਾਣਗੇ। ਕਾਰਡ ਨਹੀਂ ਕੱਟਿਆ ਜਾਣਾ, ਜਿਹੜਾ ਮੈਂਬਰ ਨਹੀਂ ਮੌਜੂਦ ਪਾਇਆ ਗਿਆ ਤਾਂ ਉਸ ਦਾ ਕਾਰਡ 'ਚੋਂ ਨਾਂ ਕੱਟ ਦਿੱਤਾ ਜਾਵੇਗਾ। ਇਸੇ ਤਰੀਕੇ ਨਾਲ ਜੇ ਆਪਾਂ ਨਵੇਂ ਕਾਰਡਾਂ ਦੀ ਗੱਲ ਕਰੀਏ ਤਾਂ ਨਵੇਂ ਕਾਰਡ ਜਿਹੜੇ ਉਹ ਅਪਲਾਈ ਤਾਂ ਹੋ ਰਹੇ ਨੇ, ਕਿਉਂਕਿ ਜਿਹੜੀ ਨੈਸ਼ਨਲ ਸਾਈਟ ਹੈਗੀ ਤਾਂ ਉਹ ਅਪਲਾਈ ਹੋ ਰਹੇ ਨੇ, ਪਰ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਡਿਪੂ ਹੋਲਡਰਾਂ ਨੂੰ ਇਹ ਕੰਮ ਦਿੱਤਾ ਹੋਇਆ ਹੈਗਾ, ਤਾਂ ਫਿਲਹਾਲ ਹਜੇ ਜਿਹੜੇ ਰਾਸ਼ਨ ਕਾਰਡ ਨੇ ਉਹ ਪੰਜਾਬ ਦੇ ਵਿੱਚ ਨਹੀਂ ਬਣ ਰਹੇ। ਤਾਂ ਜਿਹੜੇ ਔਨਲਾਈਨ ਕਰ ਰਹੇ ਨੇ ਤਾਂ ਉਹ ਕੋਈ ਚੱਕਰ ਨਹੀਂ ਹੈਗਾ, ਜੇ ਉਹਨਾਂ ਨੇ ਔਨਲਾਈਨ ਅਪਲਾਈ ਕਰਤਾ ਤਾਂ ਉਹ ਵੀ ਮੁੜ ਕੇ ਪੰਜਾਬ ਸਰਕਾਰ ਦੇ ਕੋਲ ਹੀ ਆਉਣਾ ਗਾ ਅਪਲਾਈ ਹੋ ਕੇ। ਤਾਂ ਉਹ ਪੂਰੇ ਪ੍ਰੋਸੈਸ ਤੋਂ ਬਾਅਦ ਤੁਹਾਡਾ, ਜੇ ਤੁਸੀਂ ਸਹੀ ਪਾਏ ਜਾਂਦੇ ਹੋ ਤਾਂ ਤੁਹਾਡਾ ਐਕਸੈਪਟ ਕਰ ਲਿਆ ਜਾਊਗਾ, ਨਹੀਂ ਉਹ ਤੁਹਾਡਾ ਰਿਜੈਕਟ ਕਰ ਦਿੱਤਾ ਜਾਊਗਾ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਨਵੇਂ ਕਾਰਡ ਬਣਾਉਣਾ ਚਾਹੁੰਦੇ ਨੇ, ਜਿਨ੍ਹਾਂ ਦੀ ਮੈਰਿਜ ਵਗੈਰਾ ਹੋਈ ਹੈ ਜਾਂ ਦੋ ਪਰਿਵਾਰ ਸੀ ਅਲੱਗ ਹੋ ਗਏ, ਅਲੱਗ-ਅਲੱਗ ਹੋ ਗਏ, ਤਾਂ ਉਹਨਾਂ ਦੇ ਨਵੇਂ ਰਾਸ਼ਨ ਕਾਰਡ ਉਹ ਕਿਵੇਂ ਬਣ ਸਕਦੇ ਨੇ? ਤਾਂ ਉਹਨਾਂ ਨੂੰ ਜਿਹੜਾ ਪਹਿਲਾਂ ਕਾਰਡ ਬਣਿਆ ਹੋਇਆ ਸੀ ਤਾਂ ਉਹਦੇ 'ਚੋਂ ਜਿਹੜਾ ਆਪਣਾ ਨਾਮ ਕਟਵਾਉਣਾ ਪਊਗਾ, ਤਾਂ ਫਿਰ ਜਾ ਕੇ ਤੁਹਾਡਾ ਜਿਹੜਾ ਨਵਾਂ ਕਾਰਡ ਬਣਨਾ, ਕਿਉਂਕਿ ਉਹ ਜਿਹੜਾ ਤੁਹਾਡਾ ਰਿਕਾਰਡ ਆ ਉਹ ਪੁਰਾਣੇ ਕਾਰਡ 'ਚ ਬੋਲਦਾ ਰਹੂ, ਓਨਾ ਟਾਈਮ ਤੁਹਾਡਾ ਉਹ ਜਿਹੜਾ ਕਾਰਡ ਆ ਨਹੀਂ ਬਣਨਾ। ਅਗਰ ਤੁਸੀਂ ਮਾਂ ਪਿਓ ਨਾਲ ਪਹਿਲਾਂ ਰਹਿੰਦੇ ਸੀ ਤਾਂ ਤੁਸੀਂ ਪਹਿਲਾਂ ਉੱਧਰੋਂ ਨਾਮ ਕਟਵਾਓ, ਫਿਰ ਤੁਹਾਡਾ ਜਿਹੜਾ ਨਵਾਂ ਰਾਸ਼ਨ ਕਾਰਡ ਆ ਉਹ ਬਣਨਾ ਗਾ। ਜੀ, ਇੱਥੇ ਇਹ ਵੀ ਦੱਸ ਦਈਏ ਤੁਹਾਨੂੰ ਕਿ ਜਿਹੜੀ ਇਹ KYC ਹੋ ਰਹੀ ਹੈ, ਇਹ ਕਰਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈਆਂ ਦੇ ਨਾ ਅੰਸ਼ੁਮਾਨ ਕਾਰਡ ਜਿਹੜੇ ਬਣੇ ਹੋਏ ਨੇ ਉਹ KYC pending ਦਿਖਾ ਰਿਹਾ ਸੀ। ਅਗਰ ਤੁਸੀਂ ਇੱਧਰੋਂ KYC ਕਰਾ ਲੈਂਦੇ ਹੋ ਤਾਂ ਤੁਹਾਡਾ ਜਿਹੜਾ ਅੰਸ਼ੁਮਾਨ ਕਾਰਡ ਆ ਉਹ ਵੀ ਬਣ ਜੂਗਾ ਜਲਦੀ। ਤਾਂ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਿਓ, ਕਿਉਂਕਿ KYC ਬਹੁਤ ਜ਼ਰੂਰੀ ਹੈ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।